ਫੋਨ ਤੇ ਹੀ ਦੱਸ ਦਿੰਦਾ, ਇੱਥੇ ਛੱਤ ਤੇ ਇੰਨੀ ਗਰਮੀ 'ਚ ਬੁਲਾਉਣ ਦੀ ਕੀ ਲੋੜ ਸੀ ਮੈਨੂੰ? ਲੈ ਗਰਮੀ ਤੋਂ ਜ਼ਿਆਦਾ ਆ ਆ ਮੰਦੀਆਂ ਵੋਟਾਂ ਨੇ ਨਾ, ਗਰਮੀ 'ਚ ਵੋਟਾਂ ਕਿਉਂ ਪੈਂਦੀਆਂ ਨੇ?
ਓਏ ਵੋਟਾਂ ਗਰਮੀਆਂ 'ਚ ਤਾਂ ਪਾਉਂਦੇ ਹੁੰਦੇ ਨੇ। ਆ ਜਿਹੜੀਆਂ ਤੁਸੀਂ ਬੁੜੀਆਂ ਕਿਲੋ ਕਿਲੋ ਮੇਕਅਪ ਕਰਕੇ ਆਉਂਦੀ ਹੋ ਤੇ ਧੁੱਪੇ ਖੜੀ ਹੁੰਦੀ ਹੋ ਨਾ, ਸਾਰਾ ਮੇਕਅਪ ਚ ਹੋ ਜਾਂਦਾ ਤੁਹਾਡਾ, ਫਿਰ ਤੁਹਾਡੀ ਸ਼ਕਲ ਹੁੰਦੀ ਆ ਆਧਾਰ ਕਾਰਡ ਵਰਗੀ, ਫੇਰ ਪੈਂਦੀਆਂ ਨੇ ਵੋਟਾਂ।
ਉਹ ਗੋਪੀ ਤੂੰ?
ਹਾਂ ਬਾਈ।
ਮੈਂ ਸੁਣਿਆ ਤੂੰ ਆਪਣੇ ਘਰ ਵਾਲੀ ਦਾ ਖੂਨ ਕਰਤਾ।
ਹਾਂ।
ਕਿੰਨੀ ਸਜ਼ਾ ਹੋਈ ਹੈ?
ਛੇ ਮਹੀਨੇ।
ਬਸ।
ਉਹ ਪਹਿਲਾਂ ਪੂਰੀ ਗੱਲ ਤਾਂ ਸੁਣ ਲੈਂਦਾ, ਛੇ ਮਹੀਨੇ ਬਾਅਦ ਫਾਂਸੀ ਐ ਇਹਨੂੰ।
ਹੈਲੋ ਜੀ, ਤੁਹਾਡਾ ਨੰਬਰ ਮਿਲ ਸਕਦਾ?
ਹਾਂਜੀ ਹਾਂਜੀ। ਦੇਖੋ ਮੈਡਮ, ਫੋਨ ਨੰਬਰ ਮੰਗਦੇ ਹੋ ਤੁਸੀਂ, ਪਚੱਤਰ ਘਰ ਹੋਣਗੇ ਬਿਲਡਿੰਗ ਦੇ ਵਿੱਚ, ਪੰਜਾਹ ਵਾਰੀ ਮੇਰੀ ਘਰ ਵਾਲੀ ਨੇ ਵੀ ਮਨਾ ਕਰਤਾ ਤੁਹਾਨੂੰ ਹੈ। ਜੇ ਦੁਬਾਰਾ ਇੱਥੇ ਆਈ ਤਾਂ ਚਾਰ ਚਾਂਟੇ ਮਾਰ ਕੇ ਭਜਾ ਦੂੰ। ਵੈਸੇ ਵੀ ਮੈਂ ਹੈ ਹੀ ਕੌਣ ਤੇਰਾ?
ਹਾਂਜੀ, ਪਾਰਕ ਦੇ ਵਿੱਚ ਕੁਝ ਲੋਕ ਬੈਠੇ ਨੇ, ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਹਾਂਜੀ ਮੈਮ, ਅਸੀਂ ਸਰਵੇ ਕਰ ਰਹੇ ਹਾਂ, ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਮੁਸੀਬਤ ਕੀ ਹੈ?
ਗਰੀਬ ਬੁਆਏਫ੍ਰੈਂਡ ਤੋਂ ਖਹਿੜਾ ਛਡਾਉਣਾ, ਨਾ ਮਰ ਜਾਣਾ ਖਹਿੜਾ ਛੱਡਦਾ, ਨਾ ਅਕਾਊਂਟ 'ਚ ਪੈਸੇ ਛੱਡਦਾ।
ਹਾਂਜੀ ਸਰ, ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਮੁਸੀਬਤ ਕਿਹੜੀ ਹੈ?
ਮਤਲਬ ਮੇਰੀ ਬਾਂਹ 'ਚ ਨਾ ਕੜੱਲ ਪੈ ਜਾਂਦੀ ਆ, ਉਹ ਕਦੇ ਕਦੇ ਉਹ ਆ ਮੁਸੀਬਤ।
ਨਿਕਲ ਗਈ ਕੜਲ ਤਾਂ ਝੂਟਾ ਦੇ ਦੋ। ਪਤਾ ਨਹੀਂ ਕਿੱਧਰੋਂ ਆ ਜਾਂਦੀਆਂ ਨੇ, ਇੱਥੇ ਵੀ ਟੇਕ ਨਹੀਂ ਇਹਨਾਂ ਨੂੰ। ਕਰਦੀ ਆ ਸਰਵੇ ਇਹ।
ਅੱਛਾ, ਤੂੰ ਜੇਲ੍ਹ 'ਚ ਇਹ ਕੰਮ ਕਰਦਾ? ਮੈਂ ਕਰਦੀ ਹਾਂ ਗੱਲ।
ਚਲੋ ਵੀ ਚਲੋ ਘਰ ਨੂੰ, ਮੁਲਾਕਾਤ ਦਾ ਟਾਈਮ ਖਤਮ ਹੋ, ਚਲੋ ਆਪਣੇ ਘਰ ਨੂੰ ਚਲੋ ਤੁਸੀਂ।
ਲੈ ਐਂ ਕਿਵੇਂ ਖਤਮ ਹੋ ਗਿਆ? ਅੱਜ ਤਾਂ ਵੱਡੇ ਸਾਹਿਬ ਨਾਲ ਗੱਲ ਕਰਕੇ ਹੀ ਜਾਊਂਗੀ ਨਾ, ਇਹ ਵੀ ਕੋਈ ਗੱਲ ਹੁੰਦੀ ਹੈ?
ਉਹ ਆ ਗਏ ਵੱਡੇ ਸਾਹਿਬ, ਫਿਰ ਮੈਂ ਕਰਾਉਣਾ ਥੋੜੀ ਗੱਲਬਾਤ ਜੀ। ਜਨਾਬ ਆਇਓ।
ਹਾਂ ਵੀ।
ਇਹ ਗੱਲਬਾਤ ਕਰਨ ਨੂੰ ਕਹਿੰਦੇ ਤੁਹਾਡੇ ਨਾਲ ਜੀ।
ਹਾਂ ਬੀਬਾ।
ਨਾ ਤੁਸੀਂ ਤਾਂ ਕਹਿੰਦੇ ਸੀ ਮੇਰੇ ਘਰ ਵਾਲਾ ਇੱਥੇ ਕੋਈ ਕੰਮ ਨਹੀਂ ਕਰਦਾ।
ਕੀ ਕੰਮ ਕਰਦਾ? ਖਾਂਦਾ ਪੀਂਦਾ ਸੋਚਦਾ, ਝੋਟੇ ਵਾਂਗ ਲੜਦਾ।
ਲੈ ਇਹ ਤਾਂ ਕਹਿੰਦਾ ਮੈਂ ਇੱਥੇ ਸੁਰੰਗ ਪੱਟਦਾ। ਤੇ ਨਾਲੇ ਮੇਰੇ ਘਰ ਵਾਲੇ ਤੋਂ ਕੰਮ ਕਰਾਈ ਜਾਂਦੇ ਨੇ, ਨਾਲੇ ਕੁੱਟੀ ਜਾਂਦੇ ਨੇ।
ਲਓ ਵੀ, ਕੋਰਟ ਦਾ ਫੈਸਲਾ ਆ ਗਿਆ, ਤਲਾਕ ਤੁਹਾਡਾ ਮਨਜ਼ੂਰ ਹੋ ਗਿਆ, ਪਰ ਤੂੰ ਹਰ ਮਹੀਨੇ ਆਪਣੀ ਤਨਖਾਹ ਚੋਂ ਅੱਧੀ ਤਨਖਾਹ ਆਪਣੀ ਘਰਵਾਲੀ ਨੂੰ ਦੇਵੇਂਗਾ। ਯਾਰ ਤੇਰਾ ਦਿਮਾਗ ਖਰਾਬ ਆ, ਮੈਂ ਤੈਨੂੰ ਕਹੀ ਨਾ ਵੀ ਤੂੰ ਆਪਣੀ ਤਨਖਾਹ ਚੋਂ ਅੱਧੀ ਤਨਖਾਹ ਆਪਣੀ ਘਰਵਾਲੀ ਨੂੰ ਦੇਵੇਂਗਾ, ਤੂੰ ਖੁਸ਼ ਹੋਈ ਜਾਂਦਾ।
ਓਏ ਖੁਸ਼ੀ ਦੀ ਉਹ ਗੱਲ ਹੈ ਜਨਾਬ, ਹੁਣ ਤਾਂ ਮੈਂ ਅੱਧੀ ਓ ਤਨਖਾਹ ਦੇਣੀ ਹੈ, ਪਹਿਲਾਂ ਤਾਂ ਇਹ ਪੂਰੀ ਦੀ ਪੂਰੀ ਲੈ ਜਾਂਦੀ ਸੀ।
ਕੋਈ ਗੱਲ ਨਹੀਂ, ਮੈਂ ਭੇਜ ਦਿੰਨੀ ਆ। ਠੀਕ ਹੈ। ਸਨੀ, ਜਾਂ ਭੱਜ ਕੇ ਜਾ ਕੇ ਨਾ ਧੂਰੀ ਬੱਸ ਸਟੈਂਡ ਤੋਂ ਗੁੱਲੂ ਨੂੰ ਲਿਆ।
ਹੂੰ। ਉਹ ਮੇਰੇ ਤੋਂ ਨਹੀਂ ਜਾਇਆ ਜਾਣਾ ਭਾਬੀ, ਮੈਂ ਤਾਂ ਬਿਜ਼ੀ ਹਾਂ ਬਹੁਤ, ਵੀਰੇ ਨੂੰ ਭੇਜ ਦੇ।
ਮੈਂ ਆਪ ਹੀ ਲੈ ਆਉਣੀ ਆ। ਤੂੰ ਬੈਠ, ਮੈਂ ਪਾਣੀ ਲੈ ਕੇ ਆਉਣੀ ਆ।
ਤੁਸੀਂ ਕੌਣ?
ਮੈਂ ਗੁੱਲੂ, ਤੇ ਤੁਸੀਂ?
ਮੈਂ ਉੱਲੂ।